ਵੇਖੋ, ਪ੍ਰਸ਼ਾਸਨ ਨੂੰ ਦੀਦਾ ਹੈ ਕਿ ਲਗਭਗ ਸਵਾ ਸਾਲ ਹੋ ਗਿਆ ਵਾ ਬੈਠਿਆਂ ਨੂੰ ਸੜਕਾਂ ਤੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਲੰਮੇ ਸਮੇਂ ਤੋਂ ਮੌਤ ਔਰ ਜ਼ਿੰਦਗੀ ਵਿੱਚ ਲੜ ਰਿਹਾ ਵਾ ਭੁੱਖ ਹੜਤਾਲ ਤੇ, ਤੇ ਅੱਜ ਉਹ ਅੱਖੋਂ ਪੂੰਝਣ ਡਿਆ। ਠੀਕ, ਅਸੀਂ ਕਹਿੰਦੇ ਆ ਕਿ ਪੁਲਿਸ ਵਾਲੇ ਬਾਹਰ ਨਹੀਂ ਗਏ, ਪਰ ਯਾਰ ਰੋਜੀ ਰੋਟੀ ਤਾਂ ਪੁਲਿਸ ਵਾਲਿਆਂ ਦੀ ਵੀ ਇੱਥੋਂ ਚੱਲਣੀ ਹੈ ਨਾ। ਪਹਿਲੀ ਤਾਂ ਪੁਲਿਸ ਵਾਲੇ ਕੋਲ ਵੀ ਹੈਗੀ ਆ ਨਾ, ਪਰ ਅਫਸੋਸ ਕਿ ਭਰਾ ਨਾਲੋਂ ਭਰਾ ਟਕਰਾ ਕੇ ਲੜਾ ਕੌਣ ਰਿਹਾ ਵਾ, ਇਹ ਸਾਨੂੰ ਤਰਾਸਦੀ ਆ। ਅੱਜ ਸੈਂਟਰ ਸਰਕਾਰ ਜਿਹੜੀ ਕੋਵਿਡ ਘਰਾਣਿਆਂ ਦੀ ਸਰਕਾਰ ਆ, ਉਹ ਭਗਵੰਤ ਮਾਨ ਸਰਕਾਰ ਉਹਦੀ ਗੋਦੀ 'ਚ ਬਹਿ ਗਿਆ ਵਾ, ਇਹ ਸਾਫ਼ ਹੋ ਗਿਆ ਵਾ। ਤੇ ਭਗਵੰਤ ਮਾਨ ਸਰਕਾਰ ਨੇ ਜੋ ਤਸ਼ੱਦਦ ਕੀਤਾ ਵਾ, ਬਹੁਤ ਸਖੇ ਸ਼ਬਦਾਂ ਨਿੰਦਿਆ ਕਰਦੇ ਆ ਕਿ ਭਗਵੰਤ ਮਾਨ ਸਰਕਾਰ ਨੇ ਪੰਜਾਬ ਦਾ ਹਮਾਇਤੀ ਹੋ ਕੇ, ਜਿਹੜਾ ਕੁਝ ਦਿਨ ਪਹਿਲਾਂ ਕਹਿੰਦਾ ਸੀ ਕਿ ਮੈਂ ਕਿਸਾਨਾਂ ਦਾ ਪੁੱਤ ਆ, ਮੈਂ ਮਾਸਟਰ ਮਹਿੰਦਰ ਸਿੰਘ ਦਾ ਪੁੱਤਰ ਆ, ਮੈਂ ਗਰੀਬੀ ਤੋਂ ਉੱਠਿਆ ਵਾਂ, ਮੈਂ ਤਾਂ ਬੜਾ ਕਿਸਾਨਾਂ ਨੂੰ ਉਹ ਦਊਂਗਾ ਦਊਂਗਾ, ਪਰ ਅੱਜ ਸਾਫ਼ ਪਤਾ ਲੱਗ ਗਿਆ ਵਾ ਕਿ ਇੱਕ ਨਾਚਾ ਇਸ਼ਾਰਿਆਂ ਤੇ ਨੱਚ ਸਕਦਾ ਵਾ, ਪਰ ਕਿਸੇ ਨੂੰ ਦੇ ਕੁਝ ਨਹੀਂ ਸਕਦਾ। ਕਿਉਂ ਕਿ ਕਿਸਾਨ ਹਲ ਵਾਹੁੰਦਾ, ਉਹਨੂੰ ਹਲ ਦਾ ਹੀ ਪਤਾ ਵਾ, ਕੁਝ ਨਹੀਂ ਕਰਦਾ। ਪਰ ਇਹ ਸਾਫ਼ ਕਿ ਜਿਹੜੀਆਂ ਦਿੱਲੀ ਦੀਆਂ ਨੀਤੀਆਂ ਵਾ ਉਹਨਾਂ ਨੂੰ ਲਾਗੂ ਕਰਕੇ ਤੇ ਕਿਸਾਨਾਂ ਮਜ਼ਦੂਰਾਂ ਤੇ ਤਸ਼ੱਦਦ ਕੀਤਾ ਗਿਆ ਵਾ। ਅਸੀਂ ਅੱਜ ਵੀ ਕਹਿੰਦੇ ਤੇ ਕੱਲ ਵੀ ਕਹਿੰਦੇ ਆ ਕਿ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਜਿਹੜੀ ਆਮ ਆਦਮੀ ਪਾਰਟੀ ਆ, ਇਹ ਬੀਜੇਪੀ ਦੀ ਬੀ ਟੀਮ ਆ, ਤੇ ਸਾਫ਼ ਹੋ ਗਿਆ ਬੀਜੇਪੀ ਦੀ ਬੀ ਟੀਮ ਅੱਜ ਕੋਈ ਦੋ ਰਾਇ ਨਹੀਂ ਗਿਆ। ਤੇ ਅੱਜ ਜੋ ਆਕਾ ਜੀ ਕਹਿੰਦੇ ਆ ਮੋਦੀ ਸਾਹਿਬ, ਉਹ ਭਗਵੰਤ ਮਾਨ ਕਰ ਰਿਹਾ। ਇਹ ਸਾਫ਼ ਆ, ਨਾ ਸਾਡੀ ਅੱਜ ਪ੍ਰਸ਼ਾਸਨ ਨਾਲ ਲੜਾਈ ਆ, ਨਾ ਸਾਡੀ ਕੱਲ ਲੜਾਈ ਆ, ਸਾਡੀ ਲੜਾਈ ਆ ਜਮਹੂਰੀ ਹੱਕਾਂ ਦੀ। ਹੱਕਾਂ ਪ੍ਰਤੀ ਇਹਨਾਂ ਨੂੰ ਕੋਵਿਡ ਘਰਾਣੇ ਦੀਂਹਦੇ ਆ। ਭਗਵੰਤ ਮਾਨ ਕਹਿ ਰਿਹਾ ਵਾ ਕਿ ਕੋਵਿਡ ਘਰਾਣੇ ਦਾ ਨੁਕਸਾਨ ਹੋ ਰਿਹਾ ਵਾ, ਕਿਸਾਨ ਐਮਐਸਪੀ ਮੰਗਦਾ ਵਾ, ਕਿਸਾਨ ਦਾ ਨੁਕਸਾਨ ਨਹੀਂ ਹੁੰਦਾ। ਸਾਡੇ ਵਾਹਨ ਉੱਥੇ ਖੜੇ, ਉਹਨਾਂ ਨੂੰ ਤੋੜਿਆ ਭੰਨਿਆ ਗਿਆ, ਸਾਡੇ ਤੰਬੂਆਂ ਵਿੱਚ ਚੀਜ਼ਾਂ ਪਈਆਂ, ਪੁਲਿਸ ਨੇ ਚੁੱਕੀਆਂ ਗਈਆਂ, ਸਾਡੇ ਤੇ ਤਸ਼ੱਦਦ ਕੀਤਾ ਗਿਆ। ਇਹਦੀ ਅਸੀਂ ਨਿੰਦਿਆ ਕਰਦੇ ਹਾਂ ਤੇ ਪੰਜਾਬ ਸਰਕਾਰ ਨੂੰ ਕਹਿੰਦੇ ਜਿਹੜੇ ਵਾਹਨ ਜਿਹਦੇ ਜਿਹਦੇ ਹੈਗੇ ਆ ਉਹਦੇ ਜਿੱਦਾਂ ਦੇ ਉਹਦੇ ਘਰ ਬਚਾਏ ਜਾਣ, ਜਿਹੜੀ ਉੱਥੇ ਲੁੱਟ ਖੋਹ ਹੋਈ ਆ, ਟੁੱਟ ਭੱਜ, ਉਹਦਾ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੇ ਸਾਡੇ ਇਹ ਆਗੂ ਬੰਦ ਕੀਤੇ ਜੇਲ੍ਹਾਂ 'ਚ ਉਹਨਾਂ ਨੂੰ ਰਿਹਾ ਕੀਤਾ ਜਾਵੇ, ਨਹੀਂ ਤੇ ਪੰਜਾਬ ਦੇ ਵਿੱਚ ਜੋ ਵੀ ਹੋਊਗਾ ਉਹਦੀ ਜ਼ਿੰਮੇਵਾਰ ਭਗਵੰਤ ਮਾਨ ਸਰਕਾਰ ਹੋਊਗੀ।
ਉਹ ਕਹਿੰਦੇ ਕਿ ਧਰਨਿਆਂ ਦੇ ਨਾਲ ਨੁਕਸਾਨ ਹੁੰਦਾ ਪੰਜਾਬ ਦਾ, ਪੈਸੇ ਦਾ ਘਾਟਾ ਪੈਂਦਾ।
ਅਸੀਂ ਤਾਂ ਕਹਿੰਦੇ ਆ ਕਿਸਾਨ ਨੂੰ ਘਾਟਾ ਨਹੀਂ ਪੈਂਦਾ। ਆ ਕਿਸਾਨ ਨੂੰ ਦੋ ਸੌ ਦੋ ਸੌ ਰੁਪਈਆ ਸ਼ੈਲਰ ਵਾਲੇ ਲੈ ਕੇ ਝੋਨੇ 'ਚ, ਕਿਸਾਨ ਨੂੰ ਲੁੱਟਿਆ ਨਹੀਂ ਗਿਆ? ਝੋਨੇ ਤੇ ਕਿਸਾਨ ਨੂੰ ਰੱਜ ਕੇ ਲੁੱਟਿਆ ਗਿਆ ਵਾ। ਦੋ ਸੌ ਰੁਪਈਆ ਕੁਆਂਟਲ ਦਾ ਭਗਵੰਤ ਮਾਨ ਸਰਕਾਰ ਨੂੰ ਗਿਆ ਸਿੱਧਾ ਹੀ, ਸ਼ੈਲਰਾਂ ਸ਼ਰੇਆਮ ਕੱਟਿਆ ਕਿਸਾਨ ਤੋਂ, ਕਿਸਾਨ ਰੋ ਕੇ ਛੱਡ ਕੇ। ਅਸੀਂ ਇਹੋ ਜਾਣੇ ਐਮਐਸਪੀ ਬਣਾ ਦਿਓ, ਅਸੀਂ ਕਿਤੇ ਵੀ ਲੈ ਕੇ ਜਾਈਏ, ਸਾਡਾ ਕਿਸਾਨ ਜਿਹੜਾ ਵਾ ਉਹਨੂੰ ਐਮਐਸਪੀ ਤੋਂ ਘੱਟ ਕਿਤੇ ਵੀ ਮੁੱਲ ਨਾ ਮਿਲੇ। ਕੀ ਕਣਕ ਇਹਨਾਂ ਨਹੀਂ ਖਾਣੀ? ਕਣਕ ਪੰਜਾਬ 'ਚ ਹੈ ਨੀ ਗੀ, ਝੋਨਾ ਇਹਨਾਂ ਨਹੀਂ ਖਾਣਾ, ਇਹ ਸਾਡੀ ਫਸਲ ਹੀ ਨਹੀਂ ਗੀ। ਅਸੀਂ ਇਹੋ ਕਹਿੰਦੇ ਆ ਕਿ ਤੇਰੀਆਂ ਫਸਲਾਂ ਦਾ ਮੁੱਲ ਬੰਨ੍ਹ ਦੋ, ਅਸੀਂ ਮੂੰਗੀ ਬੀਜਾਂਗੇ, ਕਪਾਹ ਬੀਜਾਂਗੇ, ਅਸੀਂ ਝੋਨਾ ਲਾਉਂਦੇ ਹੀ ਨਹੀਂ। ਪਰ ਦੋਸ਼ੀ ਕਿਹਨੂੰ ਠਹਿਰਾਉਂਦੇ ਆ? ਕਿਸਾਨ ਨੂੰ। ਕਿਸਾਨ ਦੋਸ਼ੀ ਨਹੀਂਗਾ, ਇਹਦੇ ਦੋਸ਼ੀ ਆ ਸਰਕਾਰ। ਸਰਕਾਰ ਕਿਉਂ ਦੋਸ਼ੀ ਆ? ਕਿ ਸਰਕਾਰ ਕਿਸਾਨਾਂ ਨੂੰ ਅੱਖੋਂ ਓਹਲਿਆਂ ਕਰ ਰਹੀ ਆ, ਇਸ ਕਰਕੇ ਦੋਸ਼ੀ ਆ। ਜਿੰਨਾ ਚਿਰ ਤੱਕ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਮੰਗਾਂ ਨਾ ਮੰਨੀਆਂ, ਓਨਾ ਚਿਰ ਸੰਘਰਸ਼ ਜਿਹੜੇ ਜਾਰੀ ਰਹਿਣਗੇ।
ਕੋਈ ਗੱਲ ਨਹੀਂ ਗੀ, ਸਰਕਾਰਾਂ ਆਪਣਾ ਜ਼ੋਰ ਵਿਖਾਉਂਦੀਆਂ ਹੁੰਦੀਆਂ ਵਾ, ਉਹਨਾਂ ਕੋਲ ਤੰਤਰ ਹੁੰਦੇ ਆ ਸਾਰੇ, ਫੋਰਸਾਂ ਵੀ ਹੁੰਦੀਆਂ।
ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਦੀਆਂ ਏਕਾ ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਕਿਸਾਨਾਂ ਦੇ ਦਹਿਸ਼ਤ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਇਹਦਾ ਕਰੋ ਸਿਆਪਾ, ਹਾਏ ਹਾਏ। ਰੱਜ ਕੇ ਪਿੱਟੋ, ਹਾਏ ਹਾਏ। ਇਹੋ ਜਿਹਾ ਧੋਖੇਬਾਜ਼ ਮੁੱਖ ਮੰਤਰੀ ਮੁਰਦਾਬਾਦ। ਇਹਦਾ ਕਰੋ ਸਿਆਪਾ, ਹਾਏ ਹਾਏ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਪੂਰੇ ਭਾਰਤ ਦੇ ਕਿਸਾਨਾਂ ਦਾ ਏਕਾ ਜਿੰਦਾਬਾਦ। ਆਪਣੀਆਂ ਬਾਰਾਂ ਮੰਗਾਂ ਮਨਵਾ ਕੇ ਰਹਾਂਗੇ, ਕੀਤੇ ਵਾਅਦੇ ਪੂਰੇ ਕਰਾ ਕੇ ਰਹਾਂਗੇ। ਇਹੋ ਜਿਹਾ ਥੁੱਕ ਚੱਟ ਮੁੱਖ ਮੰਤਰੀ ਮੁਰਦਾਬਾਦ। ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ। ਕਿਸਾਨਾਂ ਦੇ ਟੈਂਟ ਭੰਨਣ ਵਾਲਾ ਪ੍ਰਸ਼ਾਸਨ ਮੁਰਦਾਬਾਦ। ਕਿਸਾਨਾਂ ਦੇ ਬਣਾਏ ਹੋਏ ਘਰ ਤੋੜਨ ਵਾਲਾ ਪ੍ਰਸ਼ਾਸਨ ਮੁਰਦਾਬਾਦ। ਕਿਸਾਨਾਂ ਵਿਚਾਰਿਆਂ ਦੇ ਉੱਥੇ ਪਏ ਸਮਾਨ ਨੂੰ ਦੂਰ ਦੂਰ, ਇਹਦਾ ਕਰੋ ਸਿਆਪਾ, ਹਾਏ ਹਾਏ। ਇਹੋ ਜਿਹਾ ਮੁੱਖ ਮੰਤਰੀ ਮੁਰਦਾਬਾਦ। ਲੋਕਾਂ ਨਾਲ ਵਾਅਦੇ ਕਰਕੇ ਮੁੱਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ। ਇਹਨਾਂ ਸਰਕਾਰਾਂ ਤੇ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ।
ਸਾਰੇ ਕੰਮ ਹੋਣੇ ਆ, ਜੇ ਖਲੋਤੇ ਰਹੇ ਨਾ ਤੇ ਫਿਰ ਉਹ ਗੱਲ ਜੀ ਨਹੀਂ ਬਣਦੀ। ਉਹ ਉਹ ਪਿੱਛੇ ਵਾਲੇ ਵੀ ਅੱਗੇ ਆ ਜਾਓ ਪੰਡਾਲ ਦੇ ਵਿੱਚ। ਕੋਈ ਨਹੀਂ ਛਾਂ ਤੇ ਟੈਂਕੀ ਇੱਧਰ ਖਲੋਤੀ ਆ ਗੇਟ ਵਾਲੇ ਪਾਸੇ। ਇਹ ਸਾਰੇ ਪਾਣੀ ਦੀ ਜਿਹੜੀ ਆ ਸੇਵਾ ਕਰਨ, ਕਿਉਂਕਿ ਤੁਰ ਕੇ ਆਏ ਤੁਹਾਨੂੰ ਤੇਹ ਵਗੈਰਾ ਲੱਗ ਗਈ ਆ। ਇੱਥੋਂ ਗੱਲਬਾਤ ਸ਼ੁਰੂ ਹੋਊਗੀ, ਸਾਰੇ ਬੈਠ ਜਾਓ, ਜਾਬਤੇ ਦੇ ਵਿੱਚ ਬੈਠ ਜਾਓ ਸਾਰੇ। ਆ ਮੇਰੇ ਵੀਰ ਜਿਹੜੇ, ਬਹਿ ਜਾਓ, ਬਹਿ ਜਾਓ, ਬਹਿ ਜਾਓ ਸਾਰੇ। ਜਦੋਂ ਵਿਛਾਈ ਕਰਨ ਵਾਲੀ ਵਿਛਾਈ ਕਰਾ ਲਓ ਨਾਲ ਪਿੱਛੋਂ ਤੱਕ।
ਆਪੋ ਆਪਣੇ ਮੋਟਰਸਾਈਕਲਾਂ ਨੂੰ, ਗੱਡੀਆਂ ਨੂੰ ਲੋਕ ਲਾਉਣੇ ਆ। ਜਿੱਥੇ ਪਿੱਛੇ ਮੋਟਰਸਾਈਕਲ ਖਿਲਾਰੋ, ਉੱਥੇ ਦੋ ਵਲੰਟੀਅਰ ਖਿਲਾਰੋ।
ਤੁਸੀਂ ਤਸਵੀਰਾਂ 'ਚ ਵੇਖ ਰਹੇ ਹੋਗੇ ਕਿ ਅੱਜ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਇੱਥੇ ਧਰਨਾ ਦੇਣ ਦੇ ਲਈ DC ਦਫ਼ਤਰ ਤਰਨਤਾਰਨ ਦੇ ਬਾਹਰ ਪਹੁੰਚ ਰਹੇ ਨੇ। ਤਾਂ ਤਸਵੀਰ ਇਹ ਵੀ ਬਿਆਨ ਕਰ ਰਹੀ ਹੈ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਵੀ ਜਿਹੜੀ ਆ ਉਹ ਇੱਥੇ ਲਗਾਈ ਗਈ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋ Great Punjab TV ਦੀਆਂ ਲਾਈਵ ਤਸਵੀਰਾਂ ਤਰਨਤਾਰਨ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸਾਨਾਂ ਦੇ ਵਿੱਚ ਕਿਸਾਨਾਂ ਦੇ ਵਿੱਚ ਗੁੱਸਾ ਹੈ। ਇਹ ਤਸਵੀਰ ਬਿਆਨ ਕਰ ਰਹੇ ਨੇ ਕਿ ਕਿਸ ਤਰ੍ਹਾਂ ਖਨੌਰੀ ਬਾਰਡਰ ਅਤੇ ਹਰਿਆਣੇ ਦੇ ਬਾਰਡਰ ਤੋਂ ਜਿਹੜਾ ਰਸਤਾ ਸਾਫ਼ ਕੀਤਾ ਗਿਆ ਹੈ, ਪੁਲਿਸ ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਰੋਸ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਤਰਨ ਤਾਰਨ ਦੀਆਂ ਤਸਵੀਰਾਂ ਨੇ। ਇਹ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਕਿਸਾਨਾਂ ਦੇ ਵਿੱਚ ਹੈ ਉਹ ਵੱਡਾ ਰੋਸ ਜਿਹੜਾ ਉਹ ਪਾਇਆ ਜਾ ਰਿਹਾ। ਇਹ ਨਾਰੇ ਵੇਖ ਸਕਦੇ ਹੋ ਤੁਸੀਂ, ਇਹ ਲੱਗ ਰਿਹਾ ਨਾਰੇ ਵੇਖ ਰਹੇ ਹੋ ਤੁਸੀਂ ਤਸਵੀਰਾਂ ਦੇ ਵਿੱਚ, ਅਤੇ ਤੁਸੀਂ ਵੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿਸਾਨਾਂ ਦੇ ਵੱਲੋਂ ਇੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਇਹ ਤਸਵੀਰ ਤੁਹਾਡੇ ਨਾਲ ਸਾਂਝੀ ਅਸੀਂ ਤਰਨਤਾਰਨ ਤੋਂ ਕਰ ਰਹੇ ਹਾਂ ਕਿ ਜਿੱਥੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੀ ਉਸ ਧਰਨੇ ਦੇ ਵਿੱਚ ਮੌਜੂਦ ਹੈ। ਬਾਬਾ ਜੀ, ਕੀ ਨਾਮ ਹੈ ਆਪਣਾ ਜੀ?
ਗੁਰਸੇਵਕ ਸਿੰਘ ਜੀ ਲਾਉ।
ਕੀ ਕਹਿਣਾ ਚਾਹੋਗੇ ਜਿਹੜਾ ਕਿਸਾਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਰਾਤ ਉੱਥੇ?
ਉਹਦੇ ਵਿੱਚ ਵੇਖੋ, ਇਹਨਾਂ ਨੇ ਇੱਕ ਪਾਸੇ ਤੇ ਮੀਟਿੰਗ ਸੱਦ ਲਈ ਆ ਤੇ ਸੈਂਟਰ ਗਵਰਨਮੈਂਟ ਦੇ ਨਾਲ ਜਿਹੜੇ ਪੰਜਾਬ ਦੇ ਤਿੰਨ ਮੰਤਰੀ ਉਹ ਵੀ ਬੈਠੇ ਆ, ਤੇ ਦੂਜੇ ਬੰਨੇ ਜਿਹੜੇ ਆ ਸਾਡੇ ਕਿਸਾਨ ਉੱਥੋਂ ਚੁੱਕਦੇ ਆ ਜੀ, ਅਜੇ ਤੱਕ ਉਹਨਾਂ ਦਾ ਦੱਸਿਆ ਨਹੀਂ ਜਾ ਰਿਹਾ ਵੀ ਕਿੱਥੇ ਰੱਖੇ ਹੋਏ ਆ ਜੀ। ਤੇ ਉਹਦੇ ਬਾਰੇ ਜਿਹੜਾ ਅਸੀਂ ਜਿਹੜਾ ਤਿੱਖਾ ਸੰਘਰਸ਼ ਕਰ ਰਹੇ ਆ, ਇਹ ਤੋਂ ਅੱਗੇ ਜਿਹੜਾ ਅਸੀਂ ਜਿਹੜਾ ਵਾ ਵੱਡਾ ਸੰਘਰਸ਼ ਜਿਹੜਾ ਅਸੀਂ ਕਰਾਂਗੇ, ਤਿੱਖਾ ਸੰਘਰਸ਼ ਕਰਾਂਗੇ।
ਇਹ ਸਰਕਾਰ ਨੇ ਕਿਹਾ ਹੈ, ਮੁੱਖ ਮੰਤਰੀ ਕਹਿੰਦੇ ਸੀ ਕਿ ਅਸੀਂ ਰਸਤਾ ਸਾਫ਼ ਕਰਨ ਲਈ ਇਹ ਕੰਮ ਕੀਤਾ ਕਿਉਂਕਿ ਇਹ ਲੋਕ ਤੰਗ ਹੁੰਦੇ ਨੇ। ਕਿਵੇਂ ਕਹਿਣਾ ਚਾਹੋਗੇ ਇਸ ਤੇ?
ਉਹਦੇ ਤੇ ਰਸਤਾ ਕਿਸਾਨਾਂ ਨੇ ਰੋਕਿਆ ਹੀ ਨਹੀਂਗਾ, ਨਾ ਹੀ ਰਸਤੇ ਰੋਕਣੇ ਚਾਹੁੰਦੇ ਆ।
ਹਾਂਜੀ ਜੀ
ਰਸਤਾ ਰੋਕਿਆ ਵਾ ਹਰਿਆਣਾ ਸਰਕਾਰ ਨੇ, ਸੁਪਰੀਮ ਕੋਰਟ ਵੀ ਕਹਿ ਚੁੱਕੀ ਆ, ਹਾਈ ਕੋਰਟ ਕਹਿ ਚੁੱਕਾ ਵਾ ਇਹ ਰਸਤਾ ਜਿਹੜਾ ਉਹ ਆਪਣਾ ਹਰਿਆਣੇ ਸਰਕਾਰ ਨੇ ਰੋਕਿਆ ਆ, ਤੇ ਇਸ ਕਰਕੇ ਉਹ ਰਸਤਾ ਉਹਨਾਂ ਨੂੰ ਖਾਲੀ ਕਰਨਾ ਚਾਹੀਦਾ ਹੈ।
ਜੀ ਜੀ
ਕੰਧਾਂ ਢਾਉਣ।
ਤੁਸੀਂ ਵੇਖ ਸਕਦੇ ਹੋ ਕਿ ਕਿਸਾਨਾਂ ਦੇ ਵਿੱਚ ਤਰਨਤਾਰਨ ਦੇ ਡੀਸੀ ਦਫ਼ਤਰ ਦੇ ਬਾਹਰ ਕਿਸਾਨਾਂ ਦਾ ਜਾਂਦਾ ਹੋਇਆ ਵੱਡਾ ਕਾਫਲਾ, ਤੁਹਾਡੇ ਨਾਲ ਤਸਵੀਰ ਅਸੀਂ ਇਸ ਵੇਲੇ ਸਾਂਝੀ ਕਰ ਰਹੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਵੀ ਜਿਹੜੇ ਨੇ ਉਸ ਧਰਨੇ ਦੇ ਵਿੱਚ ਸ਼ਾਮਲ ਨੇ। ਤਾਂ ਤਸਵੀਰ ਜਿਹੜੀ ਹੈ ਇਹ ਉਹੀ ਹੈ ਕਿ ਜਿਹੜਾ ਰਾਤ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ, ਉਸ ਨੂੰ ਲੈ ਕੇ ਉਸ ਤੋਂ ਬਾਅਦ ਜਿਹੜਾ ਇੱਥੇ ਕਿਸਾਨਾਂ ਦੇ ਵਿੱਚ ਵੱਡਾ ਇੱਥੇ ਰੋਸ ਪ੍ਰਦਰਸ਼ਨ ਜਿਹੜਾ ਉਹਨਾਂ ਵੱਲੋਂ ਕੀਤਾ ਗਿਆ, ਜਿਹੜਾ ਕਿਸਾਨਾਂ ਨੂੰ ਡਿਟੇਨ ਕੀਤਾ ਗਿਆ ਹੈ। ਬਾਰਡਰਾਂ ਤੋਂ ਤੁਸੀਂ ਜੋਸ਼ ਵੀ ਵੇਖ ਸਕਦੇ ਹੋ ਕਿਸਾਨਾਂ ਦਾ, ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਜਿਹੜੀ ਹੈ ਉਹ ਅਸੀਂ ਕਰਾਂਗੇ, ਪਰ ਫਿਲਹਾਲ ਤਸਵੀਰਾਂ ਤੁਹਾਡੇ ਨਾਲ ਤਰਨ ਤਾਰਨ ਤੋਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਬੱਸਾਂ, ਮੋਟਰਸਾਈਕਲ, ਗੱਡੀਆਂ, ਤੁਸੀਂ ਵੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਮਜ਼ਦੂਰ ਮੌਜੂਦ ਨੇ। ਬਾਬਾ ਜੀ, ਅੱਜ ਇੱਕ ਵੱਡਾ ਧਰਨਾ ਦਿੱਤਾ ਜਾ ਰਿਹਾ ਜਿਹੜਾ ਸਰਕਾਰ ਦਾ ਫੈਸਲੇ ਦੇ ਵਿਰੁੱਧ, ਕੀ ਕੀ ਕਹਿਣਾ ਚਾਹੋਗੇ?
ਸਰਕਾਰ ਨੇ ਕਿਸਾਨਾਂ ਨਾਲ ਧੱਕੇਸ਼ਾਹੀ ਕੀਤੀ ਹੈ ਜੀ।
ਜੀ
ਕਿਸਾਨ ਸ਼ਾਂਤੀਪੂਰਵਕ ਦਿੱਲੀ ਜਾਣਾ ਚਾਹੁੰਦੇ ਸੀ ਤੇ ਆਪਣੇ ਸਾਈਡਾਂ ਤੇ ਬੈਠੇ, ਕੋਈ ਰਸਤਾ ਨਹੀਂ ਰੋਕਿਆ, ਪਰ ਸਰਕਾਰ ਨੇ ਰਾਤੀ ਜਬਰੀ ਕਰਕੇ ਤੇ ਕਿਸਾਨਾਂ ਦਾ ਮੋਰਚਾ ਪੁੱਟਿਆ ਵਾ।
ਜੀ ਜੀ ਜੀ
ਇਹ ਕਰਕੇ ਤੇ ਉਲਟੇ ਕਿਸਾਨਾਂ ਦੇ ਸਰਕਾਰ ਦੇ ਉਲਟੇ ਮੋਰਚਾ ਲੱਗ ਰਿਹਾ ਜੀ।
ਜੀ ਜੀ ਸਰਕਾਰ ਦੇ ਉਲਟ।
ਹਾਂਜੀ,
ਇਹ ਉਹੀ ਐਮਐਲਏ ਮੰਤਰੀ ਨੇ ਜਿਹੜੇ ਤੁਹਾਡੇ ਵਿੱਚ ਜਾ ਕੇ ਬਹਿੰਦੇ ਸੀ ਤੇ ਉਹਨਾਂ ਦਾ ਕਹਿਣਾ ਕਿ ਪਬਲਿਕ ਨਾ ਪਰੇਸ਼ਾਨ ਹੋਵੇ, ਅਸੀਂ ਇਸ ਲਈ ਧਰਨਾ ਚੁਕਾਇਆ। ਇੱਕ ਸਵਾਲ ਇਹ ਵੀ ਜ਼ਰੂਰ ਕਰਨਾ ਚਾਹਾਂਗੇ, ਉਹ ਕਹਿੰਦੇ ਨੇ ਕਿ ਪਹਿਲੀਆਂ ਸਰਕਾਰਾਂ ਤਾਂ ਇਹਨਾਂ ਨੂੰ ਮੀਟਿੰਗ ਨਹੀਂ ਸੀ ਦਿੰਦੀਆਂ, ਅਸੀਂ ਨਾਲ ਬਿਠਾਇਆ। ਕੀ ਕਹਿਣਾ ਕਿ ਇਹਨਾਂ ਦੀਆਂ ਇਹਨਾਂ ਗੱਲਾਂ ਨੂੰ ਕੀ ਕਹਿਣਾ ਚਾਹੋਗੇ?
ਇਹਨਾਂ ਇਹ ਧੋਖਾ ਖੇੜੀ ਕਰਦੇ ਆ ਜੀ। ਇਹਨਾਂ ਵਾਅਦੇ ਤੇ ਕੁਝ ਹੋਰ ਕੀਤੇ ਵੋਟਾਂ ਲੈਣ ਲੱਗਿਆ, ਐਮਐਸਪੀ ਦੇਵਾਂਗੇ, ਤੁਹਾਡੇ ਕਰਜ਼ੇ ਮਾਫ ਕਰਾਂਗੇ, ਤੁਹਾਡੀਆਂ ਪੈਨਸ਼ਨਾਂ ਵੱਧ ਲਾਵਾਂਗੇ, ਤੇ ਹੁਣ ਕੁਝ ਵੀ ਨਹੀਂ ਮੰਨਣ ਦਾ।
ਜੀ ਜੀ
ਧੋਖਾ ਖੇੜੀ ਇਹ ਕਰਦੇ, ਕਿਸਾਨ ਥੋੜੀ ਕਰਨ ਦਾ ਜਾਂ ਪਬਲਿਕ ਥੋੜਾ ਕਰਨ ਦਾ ਹੀ ਆ।
ਜੀ ਜੀ
ਤੇ ਦਿੱਲੀ ਦੇ ਤੁਰ ਕੇ ਵੀ ਜਾਣ ਨੂੰ ਤਿਆਰ ਹਾਂ ਅਸੀਂ, ਤੇ ਇਹਨਾਂ ਜਬਰੀ ਡੱਕਿਆ ਵਾ।
ਜੀ
ਤੁਸੀਂ ਵੀ ਐਮਐਲਏ ਬਣਨ ਲਈ ਦਿੱਲੀ ਚੱਲ ਜਾਓ, ਇੱਥੋਂ ਨਾ ਵੋਟਾਂ।
ਜੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਅਸੀਂ ਇਸ ਵੇਲੇ ਵੱਡੀ ਪੁਲਿਸ ਫੋਰਸ ਵੀ ਜਿਹੜੀ ਆ ਉਹ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਤੁਸੀਂ ਕਿ ਵੱਡੇ ਅਫਸਰ ਵੀ ਜਿਹੜੇ ਨੇ ਉਹ ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। Great Punjab TV ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਵੱਡਾ ਧਰਨਾ ਜਿਹੜਾ ਉਹ ਕਿਸਾਨਾਂ ਦੇ ਵੱਲੋਂ ਇੱਥੇ ਦਿੱਤਾ ਜਾ ਰਿਹਾ ਹੈ। ਇਹ ਤਸਵੀਰ ਹੈ ਤੁਹਾਡੇ ਨਾਲ ਤਰਨ ਤਾਰਨ ਤੋਂ ਅਸੀਂ ਸਾਂਝੀ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਭਾਰੀ ਮਾਤਰਾ ਦੇ ਵਿੱਚ ਪੁਲਿਸ ਫੋਰਸ ਵੀ ਜਿਹੜੀ ਹੈ ਉੱਥੇ ਮੌਜੂਦ ਹੈ। ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਭਾਰੀ ਮਾਤਰਾ ਦੇ ਵਿੱਚ ਪੁਲਿਸ ਦੀਆਂ ਗੱਡੀਆਂ, ਪੁਲਿਸ ਫੋਰਸ ਵੀ ਜਿਹੜੀ ਇੱਥੇ ਮੌਜੂਦ ਹੈ। ਕਿਸਾਨਾਂ ਨਾਲ ਗੱਲਬਾਤ ਕਰਨ ਦੀ ਵੀ ਜਿਹੜੀ ਹੈ ਉਹ ਕੋਸ਼ਿਸ਼ ਕਰਾਂਗੇ ਅਸੀਂ। ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਇੱਥੇ ਮੌਜੂਦ ਨੇ। ਬਾਬਾ ਜੀ, ਇਹ ਅੱਜ ਵੱਡਾ ਧਰਨਾ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਹੈ। ਫੈਸਲਾ ਸਰਕਾਰ ਦਾ ਸੀ ਜਿਹੜਾ ਰਾਤ ਉਹਨਾਂ ਨੇ ਆਪਣੀ ਕਾਰਵਾਈ ਕੀਤੀ, ਮੀਟਿੰਗ ਤੇ ਬੁਲਾ ਕੇ ਗ੍ਰਿਫਤਾਰ ਕੀਤਾ, ਉਸ ਦੇ ਰੋਸ ਵਜੋਂ ਕੀ ਕਹਿਣਾ ਚਾਹੋਗੇ?
ਬਹੁਤ ਮਾੜਾ ਕੀਤਾ ਸਰਕਾਰ ਨੇ ਮੀਟਿੰਗ ਰੱਖ ਕੇ ਜਿਹੜਾ ਸਾਡਾ ਹੱਕੀ ਮੁੱਦਾ ਮੰਗਾਂ ਸੀ ਉਹਨਾਂ ਨੂੰ ਨਾ ਮੰਨਦੇ ਹੋਏ ਬਹੁਤ ਗਲਤ ਕੀਤਾ ਉਹਨਾਂ ਨੇ।
ਜੀ। ਜੀ ਜੀ ਜੀ।
ਇੱਦਾਂ ਕਰਨਾ ਨਹੀਂ ਚਾਹੀਦਾ।
ਅੱਛਾ ਜੀ, ਹੁਣ ਕਿਸਾਨਾਂ ਦਾ ਕੀ ਅਗਲਾ ਫੈਸਲਾ ਜੀ?
ਬਹੁਤ ਅਗਲਾ ਫੈਸਲਾ ਤੁਹਾਡੇ ਸਾਹਮਣੇ ਹੀ ਆਉਣਾ।
ਜੀ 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 ਆ ਬਾਬਾ ਜੀ ਸਾਡੇ ਨਾਲ। ਬਾਬਾ ਜੀ,
ਅਗਲਾ ਫੈਸਲਾ ਤੁਹਾਨੂੰ ਦੱਸਾਂਗੇ ਜਦੋਂ
ਗੱਲਬਾਤ ਚੱਲੂ ਸਾਡੀ।
ਅੱਛਾ ਜੀ।
ਹਾਂਜੀ।
ਹੋਰ ਵੀ ਤੁਸੀਂ ਵੇਖ ਸਕਦੇ ਹੋ ਤਸਵੀਰਾਂ 'ਚ ਗੱਡੀਆਂ ਵੇਖ ਸਕਦੇ ਹੋ ਅਤੇ ਤੁਸੀਂ ਵੇਖ ਸਕਦੇ ਹੋ ਕਿ ਹਰ ਵਰਗ ਦੇ ਕਿਸਾਨ ਮਜ਼ਦੂਰ ਏਕਤਾ ਦੇ ਜਿਹੜੇ ਇੱਥੇ ਝੰਡੇ ਲੈ ਕੇ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ। ਸਾਡੇ ਨਾਲ ਹੋਰ ਵੀ ਮੌਜੂਦ ਨੇ। ਬਾਬੂ ਜੀ, ਸਰਕਾਰ ਦੇ ਫੈਸਲੇ ਤੋਂ ਇਹ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਇੱਥੇ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ?
ਧਰਨਾ ਪ੍ਰਦਰਸ਼ਨ ਅਸੀਂ ਇਸ ਕਰਕੇ ਦੇਣ ਦੇ ਵੀ ਜਿਹੜੇ ਸਾਡੇ ਸੰਘੂ ਬਾਰਡਰ ਦੇ ਉੱਤੇ ਸਾਰੇ ਇਹਨਾਂ ਸਾਡਾ ਨੁਕਸਾਨ ਕੀਤਾ ਤੇ ਰਾਤ ਹੀ ਇਹਨਾਂ ਨੇ ਆਣ ਕੇ ਤੇ ਰਾਤ ਹਮਲਾ ਕੀਤਾ ਸੌ ਹੀ ਸਾਡੀ ਪੁਲਿਸ ਨੇ।
ਜੀ। ਜੀ ਜੀ।
ਇਸ ਕਰਕੇ ਰੋਸ ਵਜੋਂ ਸਾਡੇ ਜਿਹੜੇ ਬੰਦੇ ਫੜੇ ਗਏ ਉਹਨਾਂ ਕਰਕੇ ਅਸੀਂ ਇੱਥੇ ਰੋਸ ਮੁਜ਼ਾਹਰਾ।
ਪੂਰੇ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਰੋਸ ਕਰ ਰਹੀਆਂ ਨੇ?
ਬਿਲਕੁਲ ਜੀ, ਪੂਰੇ ਪੰਜਾਬ 'ਚ।
ਪ੍ਰਸ਼ਾਸਨ ਵੱਲੋਂ ਕੋਈ ਭਰੋਸਾ ਦਵਾਇਆ ਗਿਆ ਜੀ?
ਕੁਛ ਨਹੀਂ, ਅਜੇ ਨਹੀਂ ਕੁਛ, ਕੋਈ ਭਰੋਸਾ ਨਹੀਂ, ਰਾਤ ਦੇ ਬੈਠੇ ਆ।
ਅੱਛਾ ਜੀ।
ਕੋਈ ਭਰੋਸਾ ਨਹੀਂ ਅਜੇ ਤੱਕ।
ਅੱਛਾ ਜੀ।
ਹੁਣ ਚੱਲੇ ਆ ਡੀਸੀ ਸਾਹਿਬ ਕੋਲ, ਕੀ ਦੱਸ ਦੇਗਾ।
ਕੀ ਐਕਸ਼ਨ ਹੋ ਸਕਦਾ ਅਗਲਾ?
ਅਗਲੇ ਐਕਸ਼ਨ ਜੇ ਤੇ ਸੂਤਰ ਆਗਾ ਠੀਕ ਨਹੀਂ, ਫਿਰ ਤਿੱਖਾ ਐਕਸ਼ਨ ਹੋਊਗਾ।
ਅੱਛਾ ਜੀ।
ਫਿਰ ਇਹੋ ਹੋਊਗਾ, ਫਿਰ ਇਹਦੇ ਤੋਂ ਘੱਟ ਤੇ ਕੁਛ ਹੋਣਾ ਨਹੀਂ।
ਸਰਕਾਰ ਨਾਲ ਮੀਟਿੰਗਾਂ ਵੀ ਹੋਈਆਂ, ਕੋਈ ਸਿੱਟਾ ਨਿਕਲਿਆ ਸੀ?
ਸੱਤ ਮੀਟਿੰਗਾਂ ਆਈਆਂ, ਕੋਈ ਸਿੱਟਾ ਨਹੀਂ ਨਿਕਲਿਆ, ਬੇਨਕਾਮ ਚਿੱਟਾ ਨਿਕਲਿਆ। ਤੇ ਰਾਤ ਵੀ ਇਹਨਾਂ ਨੇ ਕੱਲ ਸੱਦ ਕੇ ਮੀਟਿੰਗ ਤੇ ਅੱਧੇ ਬੰਦੇ ਸਾਡੇ ਉੱਥੇ ਘੇਰ ਲਏ ਤੇ ਅੱਧੇ ਬੰਦੇ ਸਾਡੇ ਜਿਹੜੇ ਇਹਨਾਂ ਨੇ ਧੋਖਾ ਕੀਤਾ, ਧੋਖਾ ਕਰਕੇ ਸਰਕਾਰ ਨੇ ਸਾਡੇ ਜਿਹੜਾ ਘਰ, ਸਾਡਾ ਘਰ ਵਰ ਘਰ ਹੀ ਜਿਹੜਾ ਇਹਨੇ ਢਾਏ ਆ ਉੱਥੇ ਇੰਨਾ ਨੁਕਸਾਨ ਹੋਇਆ, ਏਸੀ ਪਾਣੀ ਕਿੰਨਾ ਕਿੰਨਾ ਸਮਾਨ ਲੱਗਾ ਜਿਹੜਾ ਲੱਭਾ ਨਹੀਂ ਅਜੇ ਤੱਕ।
ਜੀ ਜੀ। ਜੀ ਜੀ।
ਹਾਂਜੀ।
ਅੱਜ ਭਾਰੀ ਮਾਤਰਾ 'ਚ ਪੁਲਿਸ ਜਿਹੜੀ ਉਹ ਕਿਉਂ ਲੱਗੀ ਹੈ ਨਾਲ? ਇਹ ਪਹਿਲਾਂ ਤਾਂ ਇੰਨੀ ਲੱਗੀ ਨਹੀਂ ਸੀ ਕਦੀ।
ਇਹ ਪਤਾ ਨਹੀਂ ਇਹਨਾਂ ਨੂੰ ਪਤਾ ਹੋਊਗੀ ਤਾਂ ਕੀ ਇਹਨਾਂ ਅੱਜ ਕਰਨਾ।
ਕਿਉਂ? ਕੋਈ ਕਿਸਾਨਾਂ ਵੱਲੋਂ ਕੋਈ ਧਰਨਾ ਪ੍ਰਦਰਸ਼ਨ, ਕੋਈ ਜ਼ਬਰਦਸਤ ਰੋਸ ਨਾ ਹੋਵੇ, ਇਸ ਕਰਕੇ ਤਾਂ ਨਹੀਂ ਲਗਾਈ ਗਈ?
ਹਾਂਜੀ, ਬਸ ਹੋ ਸਕਦਾ ਇਹਨਾਂ ਦੇ ਡਰ ਹੋਵੇ, ਇਸੇ ਕਰਕੇ ਡਰ ਹੋਵੇ ਇਹਨਾਂ ਨੂੰ।
ਦੇਰ ਰਾਤ ਕੁਝ ਟਰਾਲੀਆਂ ਵੀ ਜਿਹੜੀਆਂ ਕਿਸਾਨ ਘਰੇ ਲੈ ਕੇ ਗਏ ਤਾਂ ਉਹਨਾਂ ਨੇ ਮੂੰਹ ਬੱਧੇ ਹੋਏ ਸੀ ਤਾਂ ਉਹ ਕਹਿ ਰਹੇ ਸੀ ਕਿ ਟਰਾਲੀਆਂ ਸਾਡੀਆਂ ਆਪਣੀਆਂ। ਉਹ ਕਿੰਨਾਂ ਦੇ ਬੰਦੇ ਸੀ, ਕੁਝ ਦੱਸ ਸਕਦੇ ਹੋ?
ਹਾਂਜੀ, ਹਾਂਜੀ। ਉਹ ਬੰਦੇ ਤੇ ਸਾਡੇ ਹੀ ਸੀ ਸਾਰੇ, ਸਾਡੇ ਹੀ ਸੀ ਟਰੈਕਟਰਾਂ, ਜਿਨ੍ਹਾਂ ਦੇ ਟਰੈਕਟਰ ਸੀ ਉਹਨਾਂ ਦੀ ਟਰੈਕਟਰ, ਉਹਨਾਂ ਟਰੈਕਟਰ ਥੋੜਾ ਛੱਡਣਾ ਸੀ, ਉਹਨਾਂ ਨੇ ਛੱਡਿਆ ਆ।
ਅੱਛਾ ਜੀ। ਅੱਛਾ ਜੀ।
ਹਾਂਜੀ, ਬਾਕੀ ਟਰੈਕਟਰ ਉਹ ਸਾਡੇ ਆਪਣੇ ਹੀ ਸੀ ਜਿਹੜੇ ਆਏ ਆ, ਕੁਛ ਤੇ ਇਹਨਾਂ ਨੇ ਮਤਲਬ ਸੜਕ ਤੋਂ ਥੱਲੇ ਸੁੱਟ ਦਿੱਤੇ ਆ।
ਪੁਲਿਸ ਦਾ ਕਹਿਣਾ ਹੈ ਕਿ ਅਸੀਂ ਬੜੇ ਸ਼ਾਂਤਮਈ ਤਰੀਕੇ ਨਾਲ ਅਪੀਲ ਕੀਤੀ ਕਿਸਾਨਾਂ ਨੂੰ, ਕੋਈ ਹੁੱਲੜਬਾਜ਼ੀ ਨਾ ਕਰੇ, ਬੜੇ ਸ਼ਾਂਤਮਈ ਢੰਗ ਨਾਲ ਕਿਹਾ ਕਿ ਆਪਾਂ ਧਰਨਾ ਇੱਥੋਂ ਚੱਕ ਲਈਏ।
ਉਹ ਜਦੋਂ ਬੰਦੇ ਹੀ ਇੰਨੇ ਥੋੜੇ ਵਿਚਾਰੇ, ਪੁਲਿਸ ਜ਼ਿਆਦੀ, ਉਹਨਾਂ ਕੀ ਕਰਨਾ ਸੀ? ਜਿਹੜੇ ਆਗੂ ਸਾਡੇ ਸੀ ਉਹਦੇ ਨਾਲ ਪਹਿਲਾਂ ਹੀ ਘੇਰ ਕੇ ਅੰਦਰ ਬਾਲੇ।
ਇਹਨਾਂ ਨੇ ਲੈ ਕੇ ਘੇਰ
ਆਗੂ ਤਾਂ ਸਾਡੇ ਪਹਿਲਾਂ ਘੇਰ ਕੇ ਇਹਨਾਂ ਅੰਦਰ ਬਾਲੇ।
ਜੀ, ਧੰਨਵਾਦ।
ਉੱਥੇ ਕੀ ਹੋਣਾ?
ਤੁਸੀਂ ਵੇਖ ਸਕਦੇ ਹੋ ਕਿ ਵੱਡਾ ਧਰਨਾ ਜਿਹੜਾ ਹੈ ਉਹ ਇੱਥੇ ਦਿੱਤਾ ਜਾ ਰਿਹਾ ਹੈ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.